ਹੁਣ ਕੀ ਕਰਨਾ ਜੀ, ਦੋਨੇ ਪੱਲੇ ਬਰਾਬਰ ਕਰਕੇ ਪੂਣੀ ਦੀ ਚੌੜਾਈ ਜ਼ਿਆਦਾ ਨਾ ਹੋਵੇ, ਇਹ ਧਿਆਨ ਰੱਖਣਾ। ਬੈਕ ਸਾਈਡ ਦੀ ਗੱਟ ਤੋਂ ਲੜ ਸਿਰ ਦੇ ਸੈਂਟਰ ਵਿੱਚ ਲੈ ਜਾਓ। ਇਹ ਧਿਆਨ ਰੱਖਣਾ, ਜਿਹੜਾ ਆਹ ਪਾਸਾ ਆ ਇਹਨੂੰ ਆਪਾਂ ਸਿਰ ਦੇ ਸੈਂਟਰ ਵਿੱਚ ਰੱਖਣਾ, ਇਸ ਪਾਸੇ ਨੂੰ ਸਿਰ ਦੇ ਸੈਂਟਰ 'ਚ ਨਹੀਂ ਰੱਖਣਾ। ਆਹ ਕਿਨਾਰੀ ਜਿਹੜੀ ਆ ਇਹ ਬੰਦ ਵਾਲਾ ਪਾਸਾ ਆ, ਇਹਨੂੰ ਸਿਰ ਦੇ ਸੈਂਟਰ ਵਿੱਚ ਰੱਖਣਾ। ਦੋਨੇ ਪੱਲੇ ਬਰਾਬਰ ਕਰ ਲਓ, ਹੱਥ ਤੱਕ ਸਫਾਈ ਕਰਕੇ ਪਹਿਲਾਂ ਦੋਨੇ ਪੱਲੇ ਦੇਖੋ ਬਰਾਬਰ ਆ, ਉੱਪਰਲਾ ਪੱਲਾ ਖਿੱਚੋ, ਖਿੱਚ ਕੇ ਇੱਥੇ ਹੱਥ ਇੱਦਾਂ ਰੱਖਣਾ, ਆਹ ਹੱਥ ਥੋੜਾ ਉੱਪਰ ਚੱਕ ਕੇ ਚੁੰਡੀ ਭਰ ਕੇ ਤੇ ਫੋਲਡ ਕਰ ਦਿਓ। ਬੜੇ ਆਰਾਮ ਦੇ ਨਾਲ, ਕਾਹਲੀ ਨਹੀਂ ਕਰਨੀ ਆਪਾਂ। ਆਹ ਦੇਖੋ ਥੱਲੋਂ ਹੀ ਫੋਲਡ ਕਰ ਲਿਆ, ਹੱਥ ਨਾਲ ਪ੍ਰੈਸ ਕਰਕੇ ਆਪਣੇ ਅੱਧੀ ਅੱਖ ਕਵਰ ਕਰਕੇ ਲੜ ਨੂੰ ਕੰਨ ਦੇ ਥੱਲੇ ਲੈ ਜਾਣਾ। ਆਪਾਂ ਆਮ ਬੱਚੇ ਕੀ ਕਰਦੇ ਆ, ਜੋ ਲੜ ਪਾਉਂਦੇ ਆ ਇੱਥੋਂ ਅੱਖ ਕਵਰ ਕਰਕੇ ਗਲ ਨੂੰ ਇਦਾਂ ਕਵਰ ਕਰ ਲੈਂਦੇ ਆ। ਇਹਦਾ ਨੁਕਸਾਨ ਕੀ ਹੈ ਜੀ, ਜੋ ਨੈਕਸਟ ਲੜ ਉੱਪਰ ਪਾਉਣਾ ਆਪਾਂ, ਉਹਦੇ ਨਾਲ ਇਹ ਲੜ ਇੱਥੋਂ ਖਿਸਕ ਜਾਣਾ ਤੇ ਇੱਥੇ ਇਦਾਂ ਇਕੱਠਾ ਹੋ ਜਾਣਾ ਨੇ। ਇਸ ਕਰਕੇ ਆਪਾਂ ਪਹਿਲਾਂ ਹੀ ਇਹਤਿਆਤਨ ਅੱਖ ਤੋਂ ਕਵਰ ਕਰਕੇ ਲੜ ਨੂੰ, ਲੜ ਸਿੱਧਾ ਕੰਨ ਦੇ ਥੱਲੇ। ਇਹ ਦੇਖੋ ਜੀ, ਇਹ ਪੈ ਗਿਆ ਆਪਣਾ ਪਹਿਲਾ ਲੜ। ਆਪਾਂ ਇਸੇ ਤਰ੍ਹਾਂ ਇੱਕ। ਹਾਂਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦਾਸ ਸਤਵਿੰਦਰ ਸਿੰਘ ਖਾਲਸਾ, Gurkirpa Dastar Studio. ਅੱਜ ਅਸੀਂ ਪੱਗ ਦੇ ਦੂਜੇ ਲੜ ਦੀ ਟ੍ਰੇਨਿੰਗ ਲਵਾਂਗੇ ਜੀ, ਜਿਸ ਵਿੱਚ ਆਪਾਂ ਦੇਖਾਂਗੇ, ਆਪਾਂ ਜਿਹੜੀ ਪਹਿਲੀ ਵੀਡੀਓ ਬਣਾਈ ਸੀ ਉਹ ਵਿੱਚ ਤੁਹਾਨੂੰ ਦੱਸਿਆ ਸੀਗਾ ਕਿ ਪਹਿਲਾ ਲੜ ਆਪਾਂ ਕਿਸ ਤਰ੍ਹਾਂ ਪਾਉਣਾ, ਕਿਹੜੀਆਂ ਗੱਲਾਂ ਦਾ ਧਿਆਨ ਰੱਖਣਾ। ਅੱਜ ਆਪਾਂ ਸਿੱਖਾਂਗੇ ਦੂਸਰਾ ਲੜ ਪਾਉਣਾ, ਉਹ ਲੜ ਪਾਉਣ ਲੱਗੇ ਆਪਾਂ ਕਿਹੜੀਆਂ ਗੱਲਾਂ ਦਾ ਧਿਆਨ ਰੱਖਣਾ। ਆਪਾਂ ਲੜ ਸ਼ੁਰੂ ਕਰਦੇ ਹਾਂ ਜੀ। ਆ ਦੇਖੋ ਧਿਆਨ ਦੇ ਨਾਲ, ਆਪਾਂ ਪਹਿਲੇ ਲੜ ਦੇ ਵਿੱਚ ਦੇਖਿਆ ਸੀਗਾ, ਆਹ ਲੜ ਜਦੋਂ ਪਾਇਆ ਸੀ ਆਪਾਂ ਇੱਥੋਂ ਇੱਕ ਵਾਰ ਇਹਨੂੰ ਫੋਲਡ ਕਰਕੇ ਪਲੇਨ ਕਰਕੇ ਪਾਤਾ ਸੀਗਾ। ਦੂਸਰਾ ਲੜ ਪਾਉਣ ਲੱਗੇ ਧਿਆਨ ਰੱਖਣਾ। ਆ ਦੇਖੋ, ਪਹਿਲਾਂ ਪੂਣੀ ਨੂੰ ਆਪਾਂ ਸੈੱਟ ਕਰ ਲੈਣਾ, ਦੋਨੋਂ ਪੱਲੇ ਖਿੱਚ ਕੇ ਬਰਾਬਰ ਕਰ ਲੈਣੇ ਆ। ਜੇ ਪੱਲਾ ਜ਼ਿਆਦਾ ਚੌੜਾ ਆ ਤਾਂ ਇਹਨੂੰ ਇੱਕ ਪੱਲਾ ਫੜਿਆ, ਦੂਜਾ ਪੱਲਾ ਫੜ ਕੇ ਚੌੜਾਈ ਘਟਾ ਦੇਣੀ ਆ। ਜੇ ਚੌੜਾਈ ਘੱਟ ਹੈ ਤਾਂ ਪੂਰੀ ਸੈੱਟ ਕਰ ਲੈਣੀ ਆ। ਦੇਖ ਲਓ, ਲਗਭਗ ਪੰਜ ਦਾ ਉਂਗਲਾਂ ਆਪਣੀ ਚੌੜਾਈ ਹੈਗੀ ਆ ਲੜ ਦੀ। ਇੱਥੋਂ ਪੱਲਾ ਫੜਿਆ, ਬੈਕ ਸਾਈਡ ਤੇ ਉਂਗਲ ਰੱਖ ਕੇ ਲੜ ਨੂੰ ਸਿੱਧਾ ਉੱਪਰ ਖੜਾ ਕਰਤਾ। ਪਹਿਲੇ ਲੜ ਦੇ ਆਪਾਂ ਹਾਫ ਦੇ ਵਿੱਚ ਲੜ ਇੱਥੇ ਰੱਖ ਦੇਣਾ। ਹੁਣ ਧਿਆਨ ਰੱਖਣਾ, ਆਪਣਾ ਜਿਹੜਾ ਬੰਦ ਵਾਲਾ ਪਾਸਾ ਆ ਉਹ ਆਪਾਂ ਉੱਪਰ ਰੱਖਣਾ ਤੇ ਖੁੱਲੇ ਵਾਲਾ ਪਾਸਾ ਥੱਲੇ। ਇੱਥੇ ਆ ਕੇ ਦੋਨੇ ਪੱਲੇ ਬਰਾਬਰ ਫੜ ਲਓ, ਫੜ ਕੇ ਇਹ ਲੜ ਦੀ ਆਪਾਂ ਆਪਣੇ ਹੱਥ ਤੱਕ ਸਫਾਈ ਕਰ ਲੈਣੀ ਆ।
ਹੋਰ ਦੇਖੋ, ਇਹ ਆਪਾਂ ਇਸ ਲੜ ਨੂੰ ਫੜਨਾ ਕਿਸ ਤਰ੍ਹਾਂ ਆ। ਜੋ ਲੜ ਨੂੰ ਫੜਨਾ ਆ, ਇਹਨੂੰ ਫੜ ਲਓ ਜੀ, ਇਹ ਆ ਫੜ ਕੇ ਇਹ ਲੜ ਨੂੰ ਫੜੋ। ਇਹ ਇਸ ਲੜ ਨੂੰ ਆਪਾਂ ਇਦਾਂ ਨਹੀਂ ਫੜਨਾ, ਇਸ ਲੜ ਨੂੰ ਆਪਾਂ ਫੜਨਾ ਇਸ ਤਰ੍ਹਾਂ। ਜਦੋਂ ਆਪਾਂ ਲੜ ਪਾ ਕੇ ਇੱਥੇ ਇਸ ਥਾਂ ਤੇ ਆਪਾਂ ਆਉਣਾ ਆ, ਇਸ ਥਾਂ ਤੇ ਆ ਕੇ ਆਪਾਂ ਇਸ ਲੜ ਨੂੰ ਪੁੱਠੇ ਹੱਥ ਨਾਲ ਫੜਨਾ, ਹਮੇਸ਼ਾ ਇਸ ਤਰ੍ਹਾਂ ਫੜਨਾ। ਠੀਕ ਹੈ ਜੀ, ਛੱਡ ਦਿਓ। ਤੇ ਆ ਕੇ ਉੱਪਰੋਂ ਉਂਗਲਾਂ ਦੇ ਪੋਟੇ ਤੇ ਹੱਥ ਦੀ ਇਸ ਗੱਦੀ ਨਾਲ ਇਹਨੂੰ ਪਿੰਚ ਕਰਕੇ ਇਹਦੀ ਧਾਰ ਬਣਾ ਲੈਣੀ ਆ। ਦੇਖੋ, ਲੜ ਦੀ ਸਫਾਈ ਹੋ ਗਈ। ਲੜ ਨੂੰ ਇੱਥੋਂ ਖਿੱਚ ਕੇ ਇੱਥੇ ਰੱਖੀ ਉਂਗਲ, ਅੰਗੂਠਾ ਰੱਖ ਕੇ ਲੜ ਨੂੰ ਹੌਲੀ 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 ਇੱਥੇ ਇਕੱਠਾ ਕਰ ਦਿਓ। ਹੱਥ ਤੱਕ ਸਫਾਈ ਕਰ, ਥੱਲੇ ਫੋਲਡ ਕਰ ਲਓ। ਦੇਖੋ, ਇਹ ਬਣ ਗਿਆ ਜੀ ਆਪਣਾ ਸੈਕੰਡ ਲੜ। ਦੇਖੋ, ਹੁਣ ਇਹ ਇਸ ਥਾਂ ਤੋਂ ਆਪਾਂ ਪੱਗ ਦੀ ਸ਼ੁਰੂਆਤ ਕਰ ਰਹੀ ਆ। ਇਹ ਤੋਂ ਆਪਣੀ ਜੀ ਨੋਕ ਦੀ ਆ, ਨੋਕ ਨੂੰ ਆਪਾਂ ਦੇਖਣਾ ਆ, ਨੋਕ ਕਿੱਥੇ ਬਣਨੀ ਆ। ਨੋਕ ਕਦੀ ਵੀ ਆਪਣੀ ਨੱਕ ਦੀ ਸੇਧ ਤੇ ਨਹੀਂ ਬਣਾਉਣੀ ਆਪਾਂ। ਜਿਹੜਾ ਆਹ ਪਿੰਚ ਕੀਤਾ ਆ ਆਪਾਂ, ਇਹ ਆਪਾਂ ਕੀਤਾ ਆ ਆਪਣੀ ਸੱਜੀ ਅੱਖ ਦੇ ਭਰਵੱਟੇ ਦੀ ਸੇਧ ਤੇ। ਠੀਕ ਹੈ ਜੀ, ਇਸ ਥਾਂ ਤੇ ਆਪਾਂ ਇਹਨੂੰ ਕਹਿੰਦੇ ਆ ਜੀ ਜ਼ੀਰੋ ਪੁਆਇੰਟ। ਇਸ ਪੁਆਇੰਟ ਤੇ ਹੀ ਆਪਾਂ ਜਿੰਨੇ ਲੜ ਰੱਖਣੇ ਆ, ਇਸ ਪੁਆਇੰਟ ਤੇ ਹੀ ਰੱਖਾਂਗੇ। ਤੇ ਇਸ ਇਸ ਲੜ ਨੂੰ ਤੁਸੀਂ ਧਿਆਨ ਰੱਖਣਾ, ਆਹ ਜ਼ੀਰੋ ਪੁਆਇੰਟ ਤੁਹਾਡਾ ਜਿੰਨੇ ਲੜ ਆਉਣੇ ਆ, ਜਿਹੜਾ ਆਹ ਲੜ ਜਿਹੜਾ ਫੋਲਡ ਕੀਤਾ ਆਪਾਂ, ਇਹ ਵੀ ਇਸ ਥਾਂ ਤੇ ਆ। ਆਹ ਦੋ ਲੜ ਨਿਕਲੇ ਆ, ਇਹ ਵੀ ਇਸ ਥਾਂ ਤੇ ਆ। ਤੀਜਾ ਲੜ ਵੀ ਇੱਥੋਂ ਨਿਕਲਣਾ, ਚੌਥਾ ਵੀ ਇੱਥੋਂ ਨਿਕਲਣਾ। ਇਸ ਪੁਆਇੰਟ ਨੂੰ ਆਪਾਂ ਮੁੱਖ ਰੱਖ ਕੇ ਚੱਲਣਾ। ਹੁਣ ਲੜ ਆਪਾਂ ਇੱਥੋਂ ਦੇਖੋ ਸਾਫ਼ ਕਰ ਲਿਆ, ਸਾਫ਼ ਕਰਕੇ ਹੱਥ ਨਾਲ ਪ੍ਰੈਸ ਕਰ ਦਿਓ। ਲੜਾਂ ਦਾ ਡਿਸਟੈਂਸ ਦੇਖਣਾ ਆ, ਪਹਿਲਾਂ ਜ਼ੀਰੋ ਪੁਆਇੰਟ, ਫਿਰ ਆਹ ਦੇਖੋ, ਫਿਰ ਇੱਥੇ ਤੋਂ ਦੇਖੋ, ਤਿੰਨ ਥਾਂ ਤੋਂ ਲੜ ਨੂੰ ਚੈੱਕ ਕਰਕੇ ਲੜ ਨੂੰ ਆਪਣੇ ਗਿੱਚੇ ਤੱਕ ਵਿਛਾ ਦਿਓ। ਇਹ ਆਪਣੇ ਲੜ ਹੋ ਗਏ ਜੀ ਦੋ। ਠੀਕ ਹੈ ਜੀ, ਦੋ ਲੜ ਆਪਾਂ ਜਿਹੜਾ ਤੀਸਰਾ ਲੜ ਆ, ਤੀਸਰਾ ਲੜ ਆਪਾਂ ਕੱਲ੍ਹ ਨੂੰ ਸਿੱਖਾਂਗੇ ਜੀ। ਤੁਹਾਨੂੰ ਇਹ ਕਿਸ ਤਰ੍ਹਾਂ ਦੀ ਵੀਡੀਓ ਲੱਗੀ ਆ, ਤੁਸੀਂ ਆਪਣੀ ਜਾਣਕਾਰੀ ਜ਼ਰੂਰ ਦਿਓ। ਚੈਨਲ ਨੂੰ ਸਬਸਕ੍ਰਾਈਬ ਕਰੋ, ਲਾਈਕ ਕਰੋ ਤੇ ਲੋਕਾਂ ਨੂੰ ਸ਼ੇਅਰ ਕਰੋ ਤਾਂ ਕਿ ਬਾਕੀ ਜਿਹੜੇ ਨਹੀਂ, ਜਿਹਨਾਂ ਨੂੰ ਪੱਗ ਬੰਨ੍ਹਣੀ ਆਉਂਦੀ, ਉਹ ਪੱਗ ਦੇਖ ਕੇ ਸਿੱਖ ਸਕਣ। ਬਹੁਤ ਬਹੁਤ ਧੰਨਵਾਦ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।